ਫਿਲਮ ਸਟਾਰ ਅਮੀਤਾਬ ਬੱਚਨ ਨੇ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਨੂੰ ਦਿੱਤਾ ਠੋਕਵਾਂ ਜਵਾਬ। ਉਹਨਾਂ ਨੇ ਕਿਹਾ ਕਿ ਆਖਰ ਫਿਲਮ ਤਾਂ ਚੱਲੇਗੀ ਹੀ ਚੱਲੇਗੀ। ਯੋਗੀ ਆਦਿੱਤਿਆਨਾਥ ਕਿਉਂ ਨਹੀਂ ਆਪਣੇ ਰਾਜ ਦੇ ਵਿੱਚ, ਆਪਣੀ ਸਟੇਟ ਦੇ ਵਿੱਚ ਇਹ ਫਿਲਮ ਦਿਖਾਉਣਾ ਚਾਹੁੰਦਾ ਹੈ? ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਿਓ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਔਰ ਦੋਸਤੋ, ਅਮੀਤਾਬ ਬੱਚਨ ਨੇ ਯੋਗੀ ਆਦਿੱਤਿਆਨਾਥ ਨੂੰ ਐਸਾ ਕੀ ਬੋਲ ਦਿੱਤਾ ਹੈ ਕਿ ਅੱਜ ਉਹ ਖੂਬ ਵਾਇਰਲ ਹੋ ਰਿਹਾ ਹੈ? ਆਖਰਕਾਰ ਉਹ ਕਿਹੜੀ ਫਿਲਮ ਹੈ ਜਿਸ ਫਿਲਮ ਨੂੰ ਲੈ ਕੇ ਅੱਜ ਜਿਹੜੇ ਪੂਰੇ ਦੇ ਪੂਰੇ ਫਿਲਮ ਸਟਾਰ ਨੇ ਉਹ ਯੋਗੀ ਆਦਿੱਤਿਆਨਾਥ ਦੇ ਖਿਲਾਫ ਨਜ਼ਰ ਆ ਰਹੇ ਨੇ, ਔਰ ਪਬਲਿਕ ਜਿਹੜੀ ਹੈ ਉਹ ਇਸ ਫਿਲਮ ਨੂੰ ਵੇਖਣ ਲਈ ਬਾਰ-ਬਾਰ ਟਰੋਲ ਕਰ ਰਹੀ ਹੈ, ਕਮੈਂਟ ਦੇ ਰਹੀ ਹੈ। ਦੋਸਤੋ, ਇਸ ਖਬਰ ਦੇ ਬਾਰੇ ਮੈਂ ਪੂਰੀ ਤਰ੍ਹਾਂ ਜਾਣਕਾਰੀ ਆਪ ਦੇ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਅਮੀਤਾਬ ਬੱਚਨ ਦੀ ਜੇ ਗੱਲ ਕਰੀਏ ਤੇ ਅਮੀਤਾਬ ਬੱਚਨ ਨੇ ਇਸ ਫਿਲਮ ਦਾ ਡਟ ਕੇ ਮਤਲਬ ਜਿਹੜਾ ਹੈ ਉਹ ਸਾਈਡ ਲੀਤੀ ਹੈ ਕਿ ਫਿਲਮ ਦੇ ਬਾਰੇ ਉਹਨਾਂ ਨੇ ਜੋ ਕਿਹਾ ਹੈ ਆਖਰਕਾਰ ਉਹ ਕੀ ਹੈ। ਯੋਗੀ ਆਦਿੱਤਿਆਨਾਥ ਇਸ ਫਿਲਮ ਨੂੰ ਉੱਤਰ ਪ੍ਰਦੇਸ਼ ਵਿੱਚ ਕਿਉਂ ਨਹੀਂ ਦਿਖਾਉਣਾ ਚਾਹੁੰਦਾ? ਮੈਂ ਲੱਗਾ ਤੁਹਾਡੇ ਨਾਲ ਗੱਲਬਾਤ ਕਰਨ। ਦੋਸਤੋ, ਅੱਜ ਦੀਆਂ ਜੇ ਫਿਲਮਾਂ ਦੇ ਆਪਾਂ ਨਜ਼ਰ ਮਾਰੀਏ ਤੇ ਹਰ ਇੱਕ ਫਿਲਮ ਦੇ ਵਿੱਚ ਕੁਛ ਨਾ ਕੁਛ ਅਜਿਹਾ ਮਸਾਲਾ ਹੁੰਦਾ ਹੈ ਜੋ ਪ੍ਰੈਜ਼ੈਂਟ ਸਥਿਤੀ ਨੂੰ ਮੱਦੇਨਜ਼ਰ ਰੱਖਦਾ ਹੈ। ਔਰ ਇੱਕ ਪਾਸੇ ਤਾਂ ਯੋਗੀ ਆਦਿੱਤਿਆਨਾਥ ਖੁੱਲਮ ਖੁੱਲਾ ਐਲਾਨ ਕਰ ਰਹੇ ਨੇ ਕਿ ਇਹ ਫਿਲਮ ਮੇਰੇ ਰਾਜ ਵਿੱਚ ਨਹੀਂ ਦਿਖਾਈ ਜਾਵੇਗੀ, ਔਰ ਦੂਜੇ ਪਾਸੇ ਬਾਲੀਵੁੱਡ ਦੇ ਦਿੱਗਜ ਅਮੀਤਾਬ ਬੱਚਨ, ਅਮੀਰ ਖਾਨ, ਸਲਮਾਨ ਖਾਨ, ਰਣਵੀਰ ਸਿੰਘ, ਰਿਤਿਕ ਰੋਸ਼ਨ ਤੇ ਹੋਰ ਬਹੁਤ ਸਾਰੇ ਸੁਪਰਸਟਾਰ ਇਸ ਫਿਲਮ ਦੇ ਹੱਕ ਦੇ ਵਿੱਚ ਖੜੇ ਨਜ਼ਰ ਆ ਰਹੇ ਨੇ, ਕਹਿ ਰਹੇ ਨੇ ਕਿ ਫਿਲਮ ਤਾਂ ਚੱਲੇਗੀ ਚੱਲੇਗੀ ਔਰ ਜ਼ਰੂਰ ਚੱਲੇਗੀ। ਪਰ ਸਵਾਲ ਇਹ ਹੈ ਕਿ ਐਸਾ ਕੀ ਹੋ ਗਿਆ ਇਸ ਫਿਲਮ ਨੂੰ ਕਿ ਵਾਕਈ ਇਸ ਫਿਲਮ ਦੇ ਵਿੱਚ ਕੁਝ ਅਲੱਗ ਤਰ੍ਹਾਂ ਦੀ ਸੋਚ ਹੈ, ਕੁਝ ਅਲੱਗ ਤਰ੍ਹਾਂ ਦੀ ਵਿਚਾਰਧਾਰਾ ਹੈ ਜਿਹੜੀ ਯੋਗੀ ਆਦਿੱਤਿਆਨਾਥ ਨੂੰ ਮਤਲਬ ਠੀਕ ਨਜ਼ਰ ਨਹੀਂ ਆ ਰਹੀ। ਇਸ ਫਿਲਮ ਦੇ ਬਾਰੇ ਜਨਤਾ ਕੀ ਕਹਿ ਰਹੀ ਹੈ ਔਰ ਦੋਸਤੋ ਇਹ ਫਿਲਮ ਵਿੱਚ ਕੀ ਅਜਿਹਾ ਵਿਵਾਦ ਹੈ ਜਿਸ ਨੂੰ ਲੈ ਕੇ ਮਤਲਬ ਅੱਜ ਚਾਰੇ ਪਾਸੇ ਕੋਈ ਇਸ ਦੇ ਹੱਕ ਦੇ ਵਿੱਚ ਹੈ ਤੇ ਕੋਈ ਇਸ ਫਿਲਮ ਦੇ ਵਿਰੋਧ ਦੇ ਵਿੱਚ ਹੈ। ਔਰ ਮੈਂ ਦੱਸ ਦਿਆਂ ਕਿ ਫਿਲਮ ਜਿਹੜੀ 14 ਦਿਨ ਰਿਲੀਜ਼ ਨੂੰ ਹੋ ਵੀ ਚੁੱਕੇ ਨੇ, 14 ਦਿਨਾਂ ਬਾਅਦ ਇਹ ਫਿਲਮ ਨੂੰ ਲੈ ਕੇ ਜੋ ਬਿਆਨਬਾਜ਼ੀ ਹੋ ਰਹੀ ਹੈ, ਉਹ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ। ਆਖਰ ਤੂਫਾਨ ਕਿਉਂ ਆਇਆ ਹੈ ਭਾਰਤੀ ਸਿਨੇਮੇ ਦੀ ਬਣੀ ਇਸ ਫਿਲਮ ਨੂੰ ਲੈ ਕੇ? ਯੋਗੀ ਕਹਿ ਰਹੇ ਨੇ ਕਿ ਇਸ ਫਿਲਮ ਦੇ ਵਿੱਚ ਇੱਕ ਅਜਿਹਾ ਦ੍ਰਿਸ਼ ਤੇ ਕਿਰਦਾਰ ਹੈ ਜੋ ਸੋਚ ਦੇ ਖਿਲਾਫ ਹੈ। ਉਹਨਾਂ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਯੂਪੀ ਦੇ ਵਿੱਚ ਇਹ ਫਿਲਮ ਮੈਂ ਚੱਲਣ ਨਹੀਂ ਦੇਵਾਂਗਾ। ਇਸ ਤੋਂ ਬਾਅਦ ਉਹਨਾਂ ਨੇ ਸਿਨੇਮੇ ਘਰਾਂ ਤੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਹੈ। ਪੋਸਟਰ ਹਟਾ ਦਿੱਤੇ ਗਏ ਨੇ। ਸਿਨੇਮਾ ਮਾਲਕਾਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਫਿਲਮ ਦੀ ਜਿਹੜੀ ਸਕਰੀਨਿੰਗ ਹੈ ਉਹ ਬੰਦ ਕਰ ਦਿੱਤੀ ਜਾਵੇ। ਔਰ ਇਸ ਤੋਂ ਬਾਅਦ ਬਿਆਨ ਆਇਆ, ਪੂਰੇ ਦੇਸ਼ ਦੇ ਵਿੱਚ ਅਜਿਹਾ ਹੜਕੰਪ ਮਚ ਗਿਆ ਇਸ ਬਿਆਨ ਦੁਆਰਾ ਕਿ ਉਹ ਬਿਆਨ ਬਿਗ ਬੀ ਫਿਲਮ ਸਟਾਰ ਅਮਿਤਾਭ ਬੱਚਨ ਦਾ ਹੈ। ਉਹ ਇਸ ਫਿਲਮ ਤੇ ਬੋਲੇ ਨੇ ਕਿ ਇਹ ਫਿਲਮ ਕਿਉਂ ਨਹੀਂ ਚੱਲੇਗੀ, ਕਿਉਂ ਅੱਜ ਤੇਰਾ ਰਾਜ ਹੈ, ਸਿਨੇਮੇ ਨੂੰ ਨਾ ਰੋਕੋ, ਪਰਦਾ ਰੋਕਣਾ ਠੀਕ ਨਹੀਂ ਹੋਵੇਗਾ, ਜੇ ਪਰਦਾ ਰੋਕਾਂਗੇ ਤਾਂ ਗੂੰਜ ਹੋਰ ਤੇਜ਼ ਹੋਵੇਗੀ। ਬਸ ਫਿਰ ਕੀ ਸੀ, ਇਸ ਬਿਆਨ ਨੇ ਸੋਸ਼ਲ ਮੀਡੀਆ ਤੇ ਖੂਬ ਜਿਹੜੀ ਹੈ ਉਹ ਪ੍ਰਸਿੱਧੀ ਲਿੱਤੀ ਹੈ, ਉਹ ਵਾਇਰਲ ਹੋ ਰਹੇ ਨੇ। ਲੋਕ ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਲੋਕ ਕਮੈਂਟ ਕਰ ਰਹੇ ਨੇ, ਫਿਲਮ ਚੱਲੇਗੀ, ਫਿਲਮ ਚੱਲੇਗੀ ਔਰ ਅਸੀਂ ਇਸ ਫਿਲਮ ਨੂੰ ਵੇਖਾਂਗੇ। ਔਰ ਅਲੱਗ-ਅਲੱਗ ਕਲਾਕਾਰਾਂ ਨੇ, ਖਾਸ ਕਰਕੇ ਆਮੀਰ ਖਾਨ ਦਾ ਵੀ ਬਿਆਨ ਆਇਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਫਿਲਮ ਅਸੀਂ ਦਿਲ ਦੇ ਨਾਲ ਬਣਾਈ ਹੈ, 3 ਸਾਲ ਦੀ ਲਗਨ ਮਿਹਨਤ ਹੈ ਇਸ ਫਿਲਮ ਨੂੰ ਬਣਾਉਣ ਵਾਸਤੇ। ਦੂਜੇ ਪਾਸੇ ਸਲਮਾਨ ਖਾਨ ਨੇ ਵੀ ਆਪਣੀ ਪ੍ਰਤੀਕਿਰਿਆ ਇਸ ਫਿਲਮ ਦੇ ਉੱਪਰ ਦਿੱਤੀ ਹੈ ਕਿ ਉਹਨਾਂ ਨੇ ਕਿਹਾ ਹੈ, ਸਿਨੇਮੇ ਨੂੰ ਕਦੇ ਵੀ ਰੋਕਣਾ ਨਹੀਂ ਚਾਹੀਦਾ। ਇਹ ਨਵੀਂ ਪੀੜ੍ਹੀ ਦੇ ਦੁਬਾਰਾ ਇਹ ਨਵੀਂ ਪੀੜ੍ਹੀ ਦੀ ਸੋਚ ਤੇ ਸੁਪਨਿਆਂ ਤੇ ਆਧਾਰਿਤ ਹੈ ਫਿਲਮ। ਰਿਤਿਕ ਰੋਸ਼ਨ ਨੇ ਕਿਹਾ ਹੈ, ਫਿਲਮਾਂ ਸਿਰਫ ਡਰ ਕਰਕੇ ਨਹੀਂ ਬਣਦੀਆਂ, ਜੇਕਰ ਤੁਹਾਨੂੰ ਕੋਈ ਗੱਲ ਚੁੱਭਦੀ ਹੈ ਤਾਂ ਉਹ ਕਿਉਂ ਚੁੱਭ ਰਹੀ ਹੈ, ਇਸ ਬਾਰੇ ਸੋਚਣ ਦਾ ਵਕਤ ਹੈ। ਇਹ ਰਣਵੀਰ ਸਿੰਘ ਨੇ ਕਿਹਾ ਹੈ। ਔਰ ਦੂਜੇ ਪਾਸੇ ਸੜਕਾਂ ਦੇ ਉੱਪਰ ਜਿਹੜੀ ਇਸ ਫਿਲਮ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਆਇਆ, ਲੋਕ ਜਿਹੜੇ ਨੇ ਇਸ ਦੇ ਹੱਕ ਦੇ ਵਿੱਚ ਨਜ਼ਰ ਆ ਰਹੇ ਨੇ। ਔਰ ਸਿਨੇਮੇ ਘਰਾਂ ਦੇ ਮਾਲਕਾਂ ਨੇ ਵੀ ਹੌਲੀ ਹੌਲੀ ਇਸ ਫਿਲਮ ਨੂੰ ਦਿਖਾਉਣਾ ਸ਼ੁਰੂ ਕਰ ਦਿੱਤਾ ਹੈ, ਬਜਾਏ ਕਿਸੇ ਡਰ ਦੇ। ਸੋ ਦੋਸਤੋ, ਕੁੱਲ ਮਿਲਾ ਕੇ ਜੇ ਆਪਾਂ ਇਸ ਫਿਲਮ ਦੀ ਗੱਲ ਕਰੀਏ ਤੇ ਫਿਲਮ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜਾ ਹੈ ਉਹ ਮਤਲਬ ਜਿਹੜਾ ਹੱਕ ਹੈ ਉਹ ਨਜ਼ਰ ਆ ਰਿਹਾ ਹੈ। ਆਮੀਰ ਖਾਨ ਦੀਆਂ ਜਿੰਨੀਆਂ ਵੀ ਆਪਾਂ ਫਿਲਮਾਂ ਦੇਖਦੇ ਹਾਂ, ਤਾਰੇ ਜ਼ਮੀਨ ਪੇ ਔਰ ਜਿਹੜੀ ਨਵੀਂ ਫਿਲਮ ਆਈ ਹੈ, ਇਸ ਨੂੰ ਲੈ ਕੇ ਵਿਵਾਦ ਹੈ। ਔਰ ਇਸ ਫਿਲਮ ਦੇ ਬਾਰੇ ਮੈਂ ਆਪ ਸਭ ਨੂੰ ਦੱਸਣਾ ਚਾਹੁੰਦਾ ਹਾਂ, ਜਿੱਥੋਂ ਤੱਕ ਪਤਾ ਲੱਗਾ ਹੈ ਕਿ 3 ਸਾਲ ਪਹਿਲਾਂ ਇਹ ਸਕ੍ਰਿਪਟ ਲਿਖੀ ਗਈ ਸੀ। ਇਹ ਮਤਲਬ ਸਕ੍ਰਿਪਟ ਜਿਹੜੀ ਇੱਕ ਕਹਿ ਸਕਦੇ ਆ ਕਿ ਕਿਸੇ ਇੱਕ ਬੰਦੇ ਨੂੰ ਲੈ ਕੇ ਨਹੀਂ ਲਿਖੀ ਗਈ, ਇਹ ਤਾਂ ਇੱਕ ਵਿਚਾਰਧਾਰਾ ਹੈ, ਇੱਕ ਇਮੈਜੀਨੇਸ਼ਨ ਹੈ, ਜਿਸ ਇਮੈਜੀਨੇਸ਼ਨ ਨੂੰ ਲੈ ਕੇ ਫਿਲਮ ਜਿਹੜੀ ਹੈ ਉਹ ਲਿਖੀ ਗਈ ਹੈ। ਫਿਲਮ ਦੇ ਵਿੱਚ ਇੱਕ ਅਧਿਆਪਕ ਹੈ, ਅਧਿਆਪਕ ਦੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਬੱਚੇ ਜਿਹੜੇ ਉਹਨਾਂ ਕੋਲ ਪੜ੍ਹਦੇ ਨੇ, ਹਰ ਇੱਕ ਬੱਚੇ ਦੀ ਮੈਂਟਲ ਅਬਿਲਿਟੀ ਨੂੰ ਉਹ ਚੈੱਕ ਕਰਦਾ ਹੈ ਕਿ ਕਈ ਵਾਰ ਬੱਚੇ ਦੇ ਅੰਦਰ ਛੁਪੀਆਂ ਰੁਚੀਆਂ ਕੁਝ ਹੋਰ ਹੁੰਦੀਆਂ ਨੇ ਔਰ ਆਪਾਂ ਉਹਨਾਂ ਤੇ ਹੋਰ ਸਟ੍ਰੈਸ ਪਾ ਰਹੇ ਆ ਅਲੱਗ ਤਰ੍ਹਾਂ ਦੇ ਫੀਲਡ ਦਾ। ਔਰ ਇਸ ਫਿਲਮ ਦੇ ਵਿੱਚ ਵੀ ਕੁਝ ਐਸਾ ਹੈ ਕਿ ਫਿਲਮ ਦੇ ਵਿੱਚ ਅਲੱਗ-ਅਲੱਗ ਬੱਚਿਆਂ ਦੀ ਮੈਂਟਲ ਅਬਿਲਿਟੀ ਔਰ ਇੱਕ ਬੱਚਾ ਜਿਹੜਾ ਬੋਲ ਨਹੀਂ ਸਕਦਾ, ਲੇਕਿਨ ਪੋਸਟਰਾਂ ਦੇ ਜ਼ਰੀਏ ਆਪਣੀ ਮਨੋਭਾਵਨਾ ਜਿਹੜੀ ਹੈ ਉਹ ਵਿਅਕਤ ਕਰ ਦਿੰਦਾ ਹੈ ਔਰ ਟੀਚਰ ਜਿਹੜਾ ਹੈ ਉਸੇ ਦੀ ਮਨੋਭਾਵਨਾ ਨੂੰ, ਉਸ ਦੇ ਇੰਟਰਸਟ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਉਸ ਨੂੰ ਹਾਈਲਾਈਟ ਕਰਦਾ ਹੈ। ਯੋਗੀ ਜੀ ਨੂੰ ਇਸ ਫਿਲਮ ਦੇ ਵਿੱਚ ਅਜਿਹਾ ਕੀ ਲੱਗਾ ਕਿ ਮੈਂ ਯੂਪੀ ਦੇ ਵਿੱਚ ਇਹ ਫਿਲਮ ਨਹੀਂ ਦਿਖਾਉਣਾ ਚਾਹੁੰਦਾ, ਇਹ ਯੋਗੀ ਜੀ ਜਾਣਦੇ ਨੇ। ਪਰ ਸਵਾਲ ਇਹ ਹੈ ਕਿ ਫਿਲਮਾਂ ਬਣਨੀਆਂ ਚਾਹੀਦੀਆਂ, ਅਜਿਹੀਆਂ ਫਿਲਮਾਂ, ਚੰਗੀਆਂ ਫਿਲਮਾਂ ਦਾ ਵਿਰੋਧ ਨਾ ਕਰੀਏ। ਉਹ ਸਮਾਂ ਕਿ ਸਿਨੇਮਿਆਂ ਦੇ ਵਿੱਚ ਆਉਣਗੀਆਂ, ਪਰਦਾ ਚੱਲੇਗਾ, ਲੱਖਾਂ ਲੋਕਾਂ ਦੀ ਮਿਹਨਤ ਜਿਹੜੀ ਹੈ ਉਹ ਨਜ਼ਰ ਆਵੇਗੀ। ਸੋ ਦੋਸਤੋ, ਇਸ ਫਿਲਮ ਦੇ ਬਾਰੇ ਦੇ ਵਿੱਚ ਤੁਹਾਡੇ ਕੀ ਵਿਚਾਰ ਨੇ, ਕਮੈਂਟ ਦੇ ਰੂਪ ਵਿੱਚ ਜ਼ਰੂਰ ਲਿਖਣਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।